ਕਿ ਇਹ ਤਾਂ ਦੱਸ ਜਾ ਜਾਂਦੇ ਜਾਂਦੇ ਮੇਰੇ ਸਿਰ ਇਲਜ਼ਾਮ ਕੀ ਸੀ, ਇਹ ਤਾਂ ਦੱਸ ਜਾ ਜਾਂਦੇ ਜਾਂਦੇ ਮੇਰੇ ਸਿਰ ਇਲਜ਼ਾਮ ਕੀ ਸੀ, ਤੂੰ ਤਾਂ ਲਿਆ ਨਾ ਕਦੇ ਬੁੱਲ੍ਹਾਂ ਤੋਂ, ਦੱਸ ਦੇ ਮੇਰਾ ਨਾਮ ਕੀ ਸੀ। ਆਖਦਾ ਹੁੰਦਾ ਸੀ ਤੈਨੂੰ ਨਸ਼ਾ ਏ ਮੇਰਾ, ਆਖਦਾ ਹੁੰਦਾ ਸੀ ਤੈਨੂੰ ਨਸ਼ਾ ਏ ਮੇਰਾ, ਫਿਰ ਬੋਤਲ ਤੋਂ ਪੀਤੇ ਜਿਹੜੇ ਜਾਮ ਕੀ ਸੀ। ਖਾਸ ਕਹਿੰਦਾ ਸੀ ਤੂੰ ਮੈਨੂੰ ਉਦੋਂ, ਬੜਾ ਖਾਸ ਕਹਿੰਦਾ ਸੀ ਤੂੰ ਮੈਨੂੰ ਉਦੋਂ, ਵੇ ਦੱਸ ਫਿਰ ਤੇਰਾ ਆਮ ਕੀ ਸੀ। ਕਹਿੰਦੀ ਥੱਕ ਗਈ ਆਂ ਮੈਂ ਤੁਰਦੇ ਤੁਰਦੇ, ਨਾ ਸਮਝ ਕੇ ਮੇਰਾ ਅੰਜਾਮ ਕੀ ਸੀ। ਮੇਰਾ ਤਨ ਹੰਢਾਇਆ ਵਾਂਗ ਤੂੰ ਲੀਰਾਂ, ਦੱਸ ਤੇਰੇ ਲਈ ਹਰਾਮ ਕੀ ਸੀ। ਤਾਪ ਚੜ੍ਹਿਆ ਸੀ ਮੈਨੂੰ ਤੇਰੇ ਇਸ਼ਕੇ ਦਾ, ਤਾਪ ਚੜ੍ਹਿਆ ਸੀ ਮੈਨੂੰ ਤੇਰੇ ਇਸ਼ਕੇ ਦਾ, ਤੈਨੂੰ ਹੋਰਾਂ ਦੇ ਹੁਸਨ ਦਾ ਜ਼ੁਕਾਮ ਕੀ ਸੀ। ਬੜੇ ਚਾਵਾਂ ਨਾਲ ਸ਼ੁਰੂ ਕੀਤਾ ਸੀ ਤੂੰ ਰਿਸ਼ਤਾ, ਬੜੇ ਚਾਵਾਂ ਨਾਲ ਸ਼ੁਰੂ ਕੀਤਾ ਸੀ ਰਿਸ਼ਤਾ, ਮੈਂ ਹਜੇ ਵੀ ਸੋਚਾਂ ਅੰਜਾਮ ਕੀ ਸੀ। ਲੋਕ ਆਖਦੇ ਗੁਰੀ ਦਿਲ ਟੁੱਟਿਆ ਸ਼ਾਇਰ, ਲੋਕ ਆਖਦੇ ਗੁਰੀ ਦਿਲ ਟੁੱਟਿਆ ਸ਼ਾਇਰ, ਪਰ ਗੁਰਿੰਦਰਾ ਤੇਰਾ ਉਹ ਨਾਮ ਨਹੀਂ ਸੀ। ਖੌਰੇ ਕਿੰਨੇ ਰੋਲੇ ਦਿਲ ਤੂੰ ਪੈਰੀਂ, ਖੌਰੇ ਕਿੰਨੇ ਰੋੜੇ ਦਿਲ ਤੂੰ ਪੈਰੀਂ, ਜਗਰਾਵਾਂ ਵਾਲਿਆ ਤੈਨੂੰ ਆਰਾਮ ਨਹੀਂ ਸੀ। ਹਜੇ ਵੀ ਕਿਰਦੇ ਮੇਰੇ ਹੱਸਦੀ ਦੇ ਹੰਝੂ, ਹਜੇ ਵੀ ਕਿਰਦੇ ਮੇਰੇ ਹੱਸਦੀ ਦੇ ਹੰਝੂ, ਇਹ ਸੋਚ ਕੇ ਕਿ ਇੰਨਾ ਟੁੱਟ ਕੇ ਵੀ ਮੈਂ ਹੈਰਾਨ ਨਹੀਂ ਸੀ। ਇਹ ਤਾਂ ਦੱਸ ਜਾ ਜਾਂਦੇ ਜਾਂਦੇ ਮੇਰੇ ਸਿਰ ਇਲਜ਼ਾਮ ਕੀ ਸੀ। ਤੇ ਮਿੱਟੀ ਦੀ ਮਹਿਕ ਦੱਸਦੀ ਏ ਤੂੰ ਇੱਥੋਂ ਲੰਘੀ ਸੀ, ਮਿੱਟੀ ਦੀ ਮਹਿਕ ਦੱਸਦੀ ਏ ਤੂੰ ਇੱਥੋਂ ਲੰਘੀ ਸੀ, ਹਵਾ ਦਾ ਇਤਰ ਵੀ ਤੈਨੂੰ ਬਿਆਨ ਕਰ ਰਿਹਾ। ਮਿੱਟੀ ਦੀ ਮਹਿਕ ਦੱਸਦੀ ਏ ਤੂੰ ਇੱਥੋਂ ਲੰਘੀ ਸੀ, ਹਵਾ ਦਾ ਇਤਰ ਵੀ ਤੈਨੂੰ ਬਿਆਨ ਕਰ ਰਿਹਾ। ਤੈਨੂੰ ਮਹਿਸੂਸ ਕਰ ਬਸ ਮੈਂ ਇਬਾਦਤ ਕਰ ਲਵਾਂ, ਉਂਝ ਖੁਦਾ ਨੂੰ ਯਾਦ ਸਾਰਾ ਜਹਾਂ ਕਰ ਰਿਹਾ। ਲੰਘੀ ਝਾਂਜਰ ਦੀ ਛਣਕ ਹਜੇ ਵੀ ਸੁਣਦੀ ਏ, ਲੰਘੀ ਝਾਂਜਰ ਦੀ ਛਣਕ ਹਜੇ ਵੀ ਸੁਣਦੀ ਏ, ਤੇਰੇ ਸਾਹਾਂ ਦੀ ਚਹਿਕ ਚਾਰ ਚੁਫੇਰੇ ਏ, ਤੇਰੇ ਹੱਸਦੀ ਦਾ ਚਿਹਰਾ ਬੱਦਲਾਂ 'ਚ ਛਲਕ ਰਿਹਾ, ਖੌਰੇ ਕਿੰਨੇ ਚੰਨ ਤਾਰੇ ਤੇਰੀ ਬੁੱਲੀਆਂ ਨੇ ਘੇਰੇ ਏ। ਤੈਨੂੰ ਹਨੇਰੇ ਵਿੱਚ ਨਾ ਕਦੇ ਰਹਿਣਾ ਪਵੇ, ਤੈਨੂੰ ਹਨੇਰੇ ਵਿੱਚ ਨਾ ਕਦੇ ਰਹਿਣਾ ਪਵੇ, ਸੂਰਜ ਰੌਸ਼ਨੀ ਦੀ ਚੰਨਾ ਜ਼ੁਬਾਨ ਕਰ ਰਿਹਾ। ਮਿੱਟੀ ਦੀ ਮਹਿਕ ਦੱਸਦੀ ਏ ਕਿ ਤੂੰ ਇੱਥੋਂ ਲੰਘੀ ਸੀ, ਹਵਾ ਦਾ ਇਤਰ ਵੀ ਤੈਨੂੰ ਬਿਆਨ ਕਰ ਰਿਹਾ। ਤੇਰੇ ਨੈਣਾਂ ਦੇ ਵਿੱਚ ਰਹਿਣਾ ਸਿੱਖ ਲਵਾਂ, ਚਾਅ ਬੜੇ ਨੇ ਜਵਾਂ ਗੁਰੀ ਦੀਆਂ ਚਾਵਾਂ ਦੇ। ਤੇਰੇ ਅੱਖਾਂ ਚੋਂ ਸਿਆਹੀ ਡੁੱਲਦੀ ਏ ਦਿਲ ਤੇ ਨੀ, ਸ਼ਾਇਰ ਕਰਤੇ ਤੂੰ ਮੁੰਡੇ ਸ਼ਹਿਰ ਜਗਰਾਵਾਂ ਦੇ। ਤੇਰੀ ਧੜਕਣ ਨੂੰ ਸੁਣਨ ਲੱਗੇ ਸੰਗੀਤ ਨਿਰਾ, ਤੇਰੀ ਧੜਕਣ ਨੂੰ ਸੁਣਨ ਲੱਗੇ ਸੰਗੀਤ ਨਿਰਾ, ਜਾਂ ਕਹਿ ਕੇ ਤੈਨੂੰ ਤੇਰੇ ਨਾਂ ਜਾਂ ਕਰ ਰਿਹਾ। ਮਿੱਟੀ ਦੀ ਮਹਿਕ ਦੱਸਦੀ ਕਿ ਤੂੰ ਇੱਥੋਂ ਲੰਘੀ ਸੀ, ਹਵਾ ਦਾ ਇਤਰ ਵੀ ਤੈਨੂੰ ਬਿਆਨ ਕਰ ਰਿਹਾ। ਤੈਨੂੰ ਮਹਿਸੂਸ ਕਰ ਬਸ ਮੈਂ ਇਬਾਦਤ ਕਰ ਲਵਾਂ, ਉਂਝ ਖੁਦਾ ਨੂੰ ਯਾਦ ਸਾਰਾ ਜਹਾਂ ਕਰ ਰਿਹਾ।
ਇੱਕ ਛੋਟਾ ਜਿਹਾ ਸ਼ੇਰ ਸੁਣਾਉਂਗਾ, ਬਹੁਤ ਛੋਟਾ ਜਿਹਾ ਸ਼ੇਰ ਆ। ਇੱਦਾਂ ਹੈ ਕਿ ਤੈਨੂੰ ਚਾਹ ਲਿਆ, ਮੈਨੂੰ ਮਾਫ ਕਰੀਂ, ਮੈਂ ਸਾਹ ਲਿਆ, ਮੈਨੂੰ ਮਾਫ ਕਰੀਂ। ਤੈਨੂੰ ਚਾਹ ਲਿਆ, ਮੈਨੂੰ ਮਾਫ ਕਰੀਂ, ਮੈਂ ਸਾਹ ਲਿਆ, ਮੈਨੂੰ ਮਾਫ ਕਰੀਂ। ਜੇ ਤੈਨੂੰ ਚਾਹਣਾ ਗਲਤ ਹੈ ਤਾਂ ਮੇਰੀ ਜ਼ਿੰਦਗੀ ਗਵਾਰਾ ਨਹੀਂ। ਜੇ ਤੈਨੂੰ ਚਾਹਣਾ ਗਲਤ ਹੈ, ਮੇਰੀ ਜ਼ਿੰਦਗੀ ਗਵਾਰਾ ਨਹੀਂ। ਕੀ ਹੋਇਆ, ਗੱਲਾਂ 'ਚ ਫਸਾ ਲਿਆ, ਮੈਨੂੰ ਮਾਫ ਕਰੀਂ। ਤੈਨੂੰ ਚਾਹ ਲਿਆ, ਮੈਨੂੰ ਮਾਫ ਕਰੀਂ, ਮੈਂ ਸਾਹ। ਕਿ ਮੇਰੀ ਸ਼ਹਿਰ ਦੀ ਮਿੱਟੀ ਨੂੰ ਇੱਕ ਖੱਤ ਦੇ ਦਿਓ, ਮੇਰੇ ਸ਼ਹਿਰ ਦੀ ਮਿੱਟੀ ਨੂੰ ਇੱਕ ਖੱਤ ਦੇ ਦਿਓ, ਬੇਘਰ ਮੇਰੇ ਗੀਤਾਂ ਨੂੰ ਇੱਕ ਛੱਤ ਦੇ ਦਿਓ। ਮੇਰੇ ਸ਼ਹਿਰ ਦੀ ਮਿੱਟੀ ਨੂੰ ਇੱਕ ਖੱਤ ਦੇ ਦਿਓ, ਬੇਘਰ ਮੇਰੇ ਗੀਤਾਂ ਨੂੰ ਇੱਕ ਛੱਤ ਦੇ ਦਿਓ। ਪਏ ਮੇਰੇ ਅੱਖਰਾਂ ਦੀ ਇੱਕ ਦਰੀ ਬਣਾ ਲਿਓ, ਪਏ ਮੇਰੇ ਅੱਖਰਾਂ ਦੀ ਇੱਕ ਦਰੀ ਬਣਾ ਲਿਓ, ਜਦੋਂ ਮੌਤ ਵਿਆਹਣ ਗਿਆ ਤਾਂ ਮੇਰੀ ਵਰੀ ਬਣਾ ਦਿਓ। ਪਏ ਮੇਰੇ ਅੱਖਰਾਂ ਦੀ ਇੱਕ ਦਰੀ ਬਣਾ ਲਿਓ, ਜਦੋਂ ਮੌਤ ਵਿਆਹੁਣ ਗਿਆ ਮੇਰੀ ਵਰੀ ਬਣਾ ਦਿਓ। ਸਾਰੀ ਜ਼ਿੰਦਗੀ ਗੁਰੀ ਜੋ ਕਰ ਨਾ ਪਾਇਆ, ਚੱਕ ਕੇ ਲਾਈਨਾਂ ਦੀ ਕੋਈ ਲਿਖਤ ਕੋਈ ਖਰੀ ਬਣਾ ਦਿਓ। ਮੇਰੀ ਗਲਤੀ ਚੋਂ ਬੱਚਿਆਂ ਨੂੰ ਕੋਈ ਮੱਤ ਦੇ ਦਿਓ, ਬੇਘਰ ਮੇਰੇ ਗੀਤਾਂ ਨੂੰ ਇੱਕ ਛੱਤ ਦੇ ਦਿਓ। सारी दुनिया में नहीं, सिर्फ तुम्हारी आंखों में दिखना है। सारी दुनिया की नज़रों में नहीं, सिर्फ तुम्हारी आंखों में दिखना है। सुनो, कविता बन जाओ ना, मुझे तुम्हें लिखना है। Thank you so much.